ਬੇਨਤੀ ਹੈ, ਤੁਸੀਂ ਬਾਬਾ ਜੀਵਨ ਸਿੰਘ ਦੇ ਵਾਰਸੋਂ, ਆਪਾਂ ਗੁਰੂ ਨਾਲ ਜੁੜਨਾ ਸਾਰਿਆਂ ਨੇ। ਇਤਿਹਾਸ ਫਰੋਲੋ ਆਪਣਾ। ਜਦੋਂ ਇਹ ਦੇਸ਼ ਦੇ ਮੰਦਰ ਢਾਏ ਜਾ ਰਹੇ ਸੀ, ਜਦੋਂ ਇਹ ਦੇਸ਼ ਵਿੱਚੋਂ ਮੂਰਤੀਆਂ ਲੁੱਟੀਆਂ ਜਾ ਰਹੀਆਂ ਸੀ ਸੋਨੇ ਦੀਆਂ, ਜਦੋਂ ਇਹ ਦੇਸ਼ ਦੇ ਵਿੱਚ ਧੱਕਾ ਜ਼ੁਲਮ ਸਿਖਰਾਂ ਤੇ ਸੀ, ਜਦੋਂ ਔਰੰਗਜ਼ੇਬ ਧੱਕੇ ਨਾਲ ਇੱਥੋਂ ਦੇ ਲੋਕਾਂ ਦੇ ਜਨੇਊ ਲਾਹ ਰਿਹਾ ਸੀ, ਉਦੋਂ ਨਾ ਕੋਈ ਦੇਵੀ ਮਾਤਾ, ਨਾ ਕੋਈ ਦੇਵਤਾ, ਨਾ ਕੋਈ ਭਗਵਾਨ, ਨਾ ਕੋਈ ਉੱਥੇ ਹੋਰ ਵੌੜਿਆ, ਕੋਈ ਪ੍ਰਗਟ ਨਹੀਂ ਹੋਇਆ। ਗੁਰਮੁਖੋ ਯਾਦ ਰੱਖੋ, ਅੱਜ ਸਾਨੂੰ ਫੇਰ ਉਸ ਦਲਦਲ ਵੱਲ ਧੱਕਿਆ ਜਾ ਰਿਹਾ। ਇਸ ਇਤਿਹਾਸ ਨੂੰ ਨਾ ਭੁੱਲੋ, ਸਾਡਾ ਦੇਸ਼ ਸਦੀਆਂ ਗੁਲਾਮ ਰਿਹਾ। ਇਹ ਬਾਬੇ ਨਾਨਕ ਨੇ ਆ ਕੇ ਨੀਂਹ ਰੱਖੀ ਹੈ ਜਿਹੜੀ ਜ਼ਾਲਮ ਸਰਕਾਰਾਂ ਦੀ ਇੱਥੋਂ ਜੜ ਪੁੱਟੀ ਹੈ। ਜਦੋਂ ਇਹ ਧਰਤੀ ਤੇ ਇੰਨਾ ਧੱਕਾ ਹੋ ਰਿਹਾ ਸੀ, ਉਦੋਂ ਬੌੜਿਆ ਕੌਣ, ਕਿਹਦੀ ਸ਼ਰਨ ਵਿੱਚ ਆਇਓ? ਗੁਰੂ ਦੀ ਸ਼ਰਨ ਵਿੱਚ। ਤੇ ਗੁਰੂ ਨੇ ਫਿਰ ਉਹਨਾਂ ਦਾ ਪੱਲਾ ਫੜਿਆ ਤੇ ਗੁਰੂ ਦੇ ਉਹਨਾਂ ਦੇ ਲਾਜ ਰੱਖੀ, ਆਪਣਾ ਸਰਵੰਸ ਕੁਰਬਾਨ ਕਰਕੇ ਉਹਨਾਂ ਜ਼ਾਲਮ ਸਰਕਾਰਾਂ ਨੂੰ ਨੱਥ ਪਾਈ। ਕੋਈ ਦੇਵੀ ਦੇਵਾ ਪੂਜੀਐ ਭਾਈ, ਕਿਆ ਮੰਗੋ ਕਿਆ ਦੇ। ਗੁਰੂ ਸਾਹਿਬ ਦੀ ਬਾਣੀ ਵਿੱਚ ਗੁਰੂਆਂ ਨੇ ਲਿਖ ਕੇ ਸਾਨੂੰ ਸਮਝਾਇਆ। ਪਰ ਉਦੋਂ ਬੜਾ ਦੁੱਖ ਹੁੰਦਾ ਹੈ ਜਦੋਂ ਮੇਰਾ ਇੱਕ ਵੀਰ ਕਿਰਤ ਕਰਨ ਵਾਲਾ ਸਾਈਕਲ ਤੇ ਦੇਵੀ ਨੂੰ ਚੱਲ ਪੈਂਦਾ। ਅਸੀਂ ਉਹਨਾਂ ਦਾ ਰਿਜ਼ਲਟ ਵੇਖ ਚੁੱਕਿਆ, ਸਾਡਾ ਦੇਸ਼, ਸਾਡੇ ਦੇਸ਼ ਨੇ ਉਹਨਾਂ ਨੂੰ ਵੇਖ ਚੁੱਕਿਆ, ਚੈੱਕ ਕਰ ਲਿਆ। ਜਦੋਂ ਵੀ ਔਖੀ ਘੜੀ ਆਈ, ਕੋਈ ਦੇਵੀ ਦੇਵਤਾ ਨਹੀਂ ਬੌੜਿਆ। ਉਦੋਂ ਬੌੜਿਆ ਕੌਣ? ਆ ਗੁਰੂ। ਗੁਰੂ ਨੇ ਬਾਂਹ ਫੜੀ ਆ ਮਜ਼ਲੂਮਾਂ ਦੀ। ਅਸੀਂ ਅੱਜ ਜਿਹੜੇ ਆ ਨਗਰ ਕੀਰਤਨ ਕਰ ਰਹੇ ਆ, ਦੇਣ ਗੁਰੂਆਂ ਦੀ ਹੈ। ਨਹੀਂ ਅਸੀਂ ਉੱਚੀ ਨਹੀਂ ਸੀ ਬੋਲ ਸਕਦੇ, ਅਸੀਂ ਦਸਤਾਰ ਨਹੀਂ ਸੀ ਸਜਾ ਸਕਦੇ, ਅਸੀਂ ਘੋੜਾ ਨਹੀਂ ਸੀ ਰੱਖ ਸਕਦੇ, ਅਸੀਂ ਤਲਵਾਰ ਨਹੀਂ ਸੀ ਰੱਖ ਸਕਦੇ, ਸਾਨੂੰ ਨੱਪ ਕੇ ਰੱਖਿਆ ਜਾਂਦਾ ਸੀ। ਤੇ ਗੁਰੂ ਸਾਹਿਬ ਨੇ ਕੀ ਕਿਹਾ? ਮੇਰਾ ਸਿੱਖ ਘੋੜਾ ਵੀ ਰੱਖੇਗਾ, ਮੇਰਾ ਸਿੱਖ ਦਸਤਾਰ ਸਜਾਏਗਾ, ਮੇਰਾ ਸਿੱਖ ਤਿੰਨ ਫੁੱਟੀ ਸ੍ਰੀ ਸਾਹਿਬ ਹੱਥ 'ਚ ਰੱਖੇਗਾ। ਉਹ ਗੁਲਾਮੀ ਗੁਰੂ ਨੇ ਲਾਹੀ ਹੈ, ਆਪਾਂ ਗੁਰੂ ਦਾ ਦੇਣ ਨਹੀਂ ਭੁੱਲ ਸਕਦੇ। ਇਹਨਾਂ ਪਖੰਡੀਆਂ ਦਾ ਖਹਿੜਾ ਛੱਡ ਕੇ ਗੁਰੂ ਗ੍ਰੰਥ ਸਾਹਿਬ ਨੂੰ ਜਿੱਦੇ ਆਪਾਂ, ਇੱਕ ਗੱਲ ਹੋਰ ਖਿਆਲ ਰੱਖਿਓ, ਸਾਨੂੰ ਦੋ ਪਰਸੈਂਟ ਕਹਿੰਦੇ ਆ। ਕਿਉਂ ਕਹਿੰਦੇ ਆ? ਉਹਨਾਂ ਨੂੰ ਪਤਾ ਸਾਨੂੰ ਵੰਡ ਰੱਖਿਆ। ਆ ਰੰਗਰੇਟੇ ਨੇ, ਆ ਮਜ਼੍ਹਬੀ ਸਿੱਖ ਨੇ, ਆ ਰਵਿਦਾਸੀ ਸਿੱਖ ਨੇ, ਆ ਜੱਟ, ਇਹ ਹੈ ਨਹੀਂ, ਅਸੀਂ ਸਿਰਫ ਗੁਰੂ ਦੇ ਸਿੱਖ ਹਾਂ।
ਜਿਸ ਦਿਨ ਅਸੀਂ ਗੁਰੂ ਦੇ ਬਣ ਗਏ, ਸੱਤਰ ਪਰਸੈਂਟ ਅਸੀਂ ਹੋ ਜਾਣਾ, ਸੱਤਰ ਪਰਸੈਂਟ। ਅੱਜ ਅਸੀਂ ਸ਼ਿਕਾਰ ਫੁੱਟ ਦਾ ਹੋ ਗਏ ਆ। ਜਦੋਂ ਸੱਤਰ ਪਰਸੈਂਟ ਗੁਰੂ ਦੇ ਅਸੀਂ ਹੋ ਗਏ, ਉੱਤੇ ਸਾਡਾ ਰਾਜ ਖਾਲਸੇ ਦਾ ਆਪਣੇ ਆਪ ਹੋ ਜਾਣਾ ਬਿਨਾਂ ਲੜਨ ਤੋਂ। ਪਰ ਅਸੀਂ ਵੰਡੇ ਗਏ। ਇਸ ਵੰਡ ਤੋਂ ਬਾਹਰ ਨਿਕਲੀਏ, ਗੁਰੂ ਦਾ ਪੱਲਾ ਫੜੀਏ, ਅੰਮ੍ਰਿਤ ਛਕੀਏ, ਖੰਡੇ ਬਾਟੇ ਦੀ ਪਹੁ ਲਈਏ, ਕੇਸ ਰੱਖੀਏ, ਨਸ਼ੇ ਛੱਡ ਕੇ ਗੁਰੂ ਦੇ ਸਿੱਖ ਬਣ ਕੇ ਜੀਵਨ ਬਣਾਈਏ।